ਹਾਂਜੀ, ਸਵਾਗਤ ਹੈ ਤੁਹਾਡਾ JJ Home Sale Market ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਡੇ ਅੱਗੇ ਬਹੁਤ ਹੀ ਸੋਹਣੀ ਡਬਲ ਸਟੋਰੀ ਕੋਠੀ ਲੈ ਕੇ ਹਾਜ਼ਰ ਹੋਏ ਹਾਂ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ ਕੋਠੀ ਦੀ ਲੁੱਕ ਫਰੰਟ ਸਾਈਡ ਤੋਂ, ਬਹੁਤ ਸੋਹਣੀ ਕੋਠੀ ਬਣੀ ਹੋਈ ਹੈ ਦੋਸਤੋ। ਕੋਠੀ ਨੂੰ ਜੋ ਗਲੀ ਲੱਗਦੀ ਹੈ ਜੀ, ਤਕਰੀਬਨ ਤੁਸੀਂ ਦੇਖ ਸਕਦੇ ਹੋ 20 ਫੁੱਟ ਚੌੜੀ ਗਲੀ ਦੇ ਵਿੱਚ ਕੋਠੀ ਹੈ ਜੀ। ਦੋਸਤੋ, ਘਰ ਦੀ ਜੋ ਮੇਨ ਐਂਟਰੀ ਨੂੰ ਗੇਟ ਹੈ ਜੀ, ਤੁਸੀਂ 10 ਫੁੱਟ ਚੌੜਾ ਦੇਖ ਸਕਦੇ ਹੋ। ਪੂਰੇ ਘਰ ਦੇ ਵਿੱਚ ਟਾਇਲ ਦਾ ਫਰਸ਼ ਜੋ ਲੱਗਿਆ ਹੋਇਆ ਜੀ, ਚੈੱਕ ਕਰ ਸਕਦੇ ਹੋ। ਪੋਰਚ ਏਰੀਏ ਦੇ ਵਿੱਚ ਜੋ ਛੱਤ ਨੂੰ ਪੀਓਪੀ ਦਾ ਕੰਮ ਕਰਵਾਇਆ ਗਿਆ ਜੀ, ਦੇਖੋ ਕਿੰਨਾ ਸੋਹਣਾ ਮਾਲਕਾਂ ਵੱਲੋਂ ਕਰਵਾਇਆ ਗਿਆ। ਸਭ ਤੋਂ ਫਰੰਟ ਸਾਈਡ ਤੇ ਹੀ ਜੋ ਬਾਥਰੂਮ ਵੇਖਣ ਨੂੰ ਮਿਲ ਜੂਗਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਬਾਥਰੂਮ ਬਹੁਤ ਵਧੀਆ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਪੂਰੇ ਘਰ ਦੇ ਵਿੱਚ ਜੋ ਟਾਇਲ ਦਾ ਫਰਸ਼ ਲੱਗਿਆ ਹੋਇਆ ਜੀ, ਨਾਲੇ ਜੋ ਇੱਕ ਤੁਹਾਨੂੰ ਡਰਾਇੰਗ ਰੂਮ ਦੇਖਣ ਨੂੰ ਮਿਲ ਜੂਗਾ ਦੋਸਤੋ। ਦੋਸਤੋ, ਰਜਿਸਟਰੀ ਵਾਲਾ ਘਰ ਹੈ ਜੀ, 5 ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਡਬਲ ਸਟੋਰੀ ਕੋਠੀ ਟਾਈਪ ਘਰ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਓਪਨ ਕਿਚਨ ਹੈ ਜੀ ਲੌਬੀ ਏਰੀਏ ਦੇ ਵਿੱਚ। ਕਿਚਨ ਦੇ ਵਿੱਚ ਸੈਲਫਾਂ ਦੇ ਉੱਪਰ ਜੋ ਕੱਪ ਬੋਰਡ ਦਾ ਕੰਮ ਹੈ ਜੀ ਜਾਂ ਗ੍ਰੇਨਾਈਟ ਦੇ ਪੱਥਰ ਦਾ ਕੰਮ ਹੈ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਵਧੀਆ ਡਿਜ਼ਾਈਨ ਕੀਤਾ ਗਿਆ ਜੀ ਮਾਲਕਾਂ ਵੱਲੋਂ। ਦੋ ਬੈੱਡਰੂਮ ਨੇ ਜੀ ਘਰ ਦੇ ਵਿੱਚ, ਖੁੱਲ੍ਹੇ ਡੁੱਲੇ ਬੈੱਡਰੂਮ ਨੇ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਪੂਰੇ ਘਰ ਦੇ ਵਿੱਚ ਜਿੰਨਾ ਵੀ ਦੋਸਤੋ ਰੰਗ ਰੋਗਨ ਦਾ ਕੰਮ ਹੈ ਜੀ, ਮਾਲਕਾਂ ਵੱਲੋਂ ਵਧੀਆ ਪੀਓਪੀ ਕਰਵਾਈ ਗਈ ਹੈ। ਛੱਤਾਂ ਦੇ ਉੱਪਰ ਜਿੰਨਾ ਵੀ ਪੀਓਪੀ ਦਾ ਡਾਊਨ ਸੀਲਿੰਗ ਦਾ ਕੰਮ ਹੈ ਜੀ, ਬਹੁਤ ਵਧੀਆ ਢੰਗ ਨਾਲ ਮਾਲਕਾਂ ਨੇ ਕਰਵਾਇਆ ਹੋਇਆ ਜੀ। 5 ਮਰਲੇ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਬਾਥਰੂਮ ਤੁਸੀਂ ਚੈੱਕ ਕਰ ਸਕਦੇ ਹੋ ਜੀ, ਸਿਰ ਤੋਂ ਲੈ ਕੇ ਪੈਰਾਂ ਤੱਕ ਮਾਲਕਾਂ ਵੱਲੋਂ ਟਾਇਲ ਜੋ ਲਗਵਾਈ ਗਈ ਹੈ। ਵੈਂਟੀਲੇਸ਼ਨ ਦਾ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ ਜੀ, ਹਵਾਦਾਰ ਘਰ ਹੈ ਪੂਰਾ। ਸੋ ਦੋਸਤੋ, 5 ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਖਾਲਸਾ ਕਲੋਨੀ ਫਿਰੋਜ਼ਪੁਰ ਸਿਟੀ ਦੇ ਵਿੱਚ ਆਪਾਂ ਨੂੰ ਦੋਸਤੋ ਇਹ ਘਰ ਵੇਖਣ ਨੂੰ ਮਿਲ ਜੂਗਾ। ਕਿਸੇ ਵੀ ਭੈਣ ਭਾਈ ਨੇ ਘਰ ਖਰੀਦਣਾ ਤਾਂ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ। ਮਾਲਕਾਂ ਦਾ ਜੋ ਨੰਬਰ ਹੈ ਜੀ ਸਕਰੀਨ ਤੇ ਚੱਲ ਰਿਹਾ ਦੋਸਤੋ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲ ਕਰੋ ਤੇ ਘਰ ਦੀ ਬਾਕੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। ਦੋਸਤੋ, ਖੁੱਲ੍ਹਾ ਡੁੱਲਾ ਹਵਾਦਾਰ ਘਰ ਹੈ ਜੀ, ਡਬਲ ਸਟੋਰੀ ਘਰ ਆ ਬਣਿਆ ਹੋਇਆ ਜੀ ਇਹ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਘਰ ਦਾ ਜੋ ਰੇਟ ਆ ਮਾਲਕਾਂ ਵੱਲੋਂ 42 ਲੱਖ ਰੁਪਈਆ ਰੇਟ ਰੱਖਿਆ ਗਿਆ ਜੀ। ਬਾਕੀ ਮਾਲਕਾਂ ਦਾ ਕਹਿਣਾ ਜੀ ਮੌਕੇ ਤੇ ਵਾਧ ਘਾਟ ਮਾਣ ਤਾਣ ਜੋ ਕਰ ਦਿੱਤਾ ਜਾਵੇਗਾ ਰੇਟ ਦੇ ਵਿੱਚ। ਪੱਕੀਆਂ ਪੌੜੀਆਂ ਨੇ ਜੀ ਘਰ ਨੂੰ, ਤੁਸੀਂ ਦੇਖ ਸਕਦੇ ਹੋ। ਪੂਰੇ ਘਰ ਦੇ ਵਿੱਚ ਜੋ ਪੱਥਰ ਦਾ ਜੋ ਟਾਇਲ ਦਾ ਕੰਮ ਮਾਲਕਾਂ ਨੇ ਕਰਵਾ ਰੱਖਿਆ ਜੀ। ਦੋਸਤੋ, ਘਰ ਦੇ ਵਿੱਚ ਆਪਾਂ ਨੂੰ ਦੋ ਬੈੱਡਰੂਮ ਵੇਖਣ ਨੂੰ ਮਿਲ ਜਾਣਗੇ ਤੇ ਤਿੰਨ ਬਾਥਰੂਮ ਬਣੇ ਹੋਏ ਨੇ ਜੀ। ਇੱਕ ਸਟੋਰ ਹੈ ਜੀ ਬਹੁਤ ਵਧੀਆ, ਓਪਨ ਕਿਚਨ ਹੈ ਜੀ, ਲੌਬੀ ਏਰੀਆ ਤੇ ਪੋਰਚ ਦਾ ਏਰੀਆ ਦੋਸਤੋ। ਡਬਲ ਸਟੋਰੀ 5 ਮਰਲੇ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਸੋ ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ।
ਜੋ ਆਪਣਾ ਡਬਲ੍ਹ ਸਟੋਰੀ ਘਰ ਆ, ਇਹ ਛੱਤ ਦੇ ਉੱਪਰ ਜੋ ਰੂਮ ਪਾਇਆ ਗਿਆ ਜੀ ਮਾਲਕਾਂ ਵੱਲੋਂ, ਤੁਸੀਂ ਚੈੱਕ ਕਰ ਸਕਦੇ ਹੋ। ਪੂਰੀ ਛੱਤ ਦੇ ਉੱਪਰ ਫਰਸ਼ ਲੱਗਿਆ ਹੋਇਆ ਜੀ, ਪੱਕਾ ਜੰਗਲਿਆਂ ਦਾ ਕੰਮ ਹੈ ਜੀ। ਜਿੰਨਾ ਵੀ ਗਰਿੱਲਾਂ ਦਾ ਕੰਮ ਹੈ ਜੀ, ਜੰਗਲਿਆਂ ਦੇ ਉੱਪਰ ਲੋਹੇ ਦੀ ਗਰਿੱਲ ਲਗਵਾ ਕੇ ਮਾਲਕਾਂ ਨੇ ਕੰਮ ਕਰਵਾਇਆ। ਗਲੀ ਤੁਸੀਂ ਦੇਖ ਸਕਦੇ ਹੋ ਜੀ, ਤਕਰੀਬਨ 20 ਫੁੱਟ ਚੌੜੀ ਜੋ ਘਰ ਨੂੰ ਗਲੀ ਲੱਗਦੀ ਹੈ ਜੀ। ਸੋ 5 ਮਰਲੇ ਰਜਿਸਟਰੀ ਵਾਲੀ ਜਗ੍ਹਾ 'ਚ ਘਰ ਹੈ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਆ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਦੋਸਤੋ, ਘਰ ਦੇ ਵਿੱਚ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ ਪਾਣੀ ਦੇ ਲਈ। ਜਿੰਨਾ ਵੀ ਘਰ ਦੇ ਵਿੱਚ ਜੋ ਵਾਟਰ ਸਪਲਾਈ ਲਈ ਪਾਈਪਲਾਈਨ ਹੈ ਜੀ ਜਾਂ ਇਲੈਕਟ੍ਰੀਸਿਟੀ ਦਾ ਕੰਮ ਹੈ ਜੀ, ਪ੍ਰੋਪਰ ਮਾਲਕਾਂ ਵੱਲੋਂ ਕਰਵਾ ਰੱਖਿਆ ਦੋਸਤੋ। ਘਰ ਬਹੁਤ ਵਧੀਆ ਲੋਕੇਸ਼ਨ ਦੇ ਵਿੱਚ ਫਿਰੋਜ਼ਪੁਰ ਸਿਟੀ ਦੇ ਵਿੱਚ ਬਣਿਆ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਬਹੁਤ ਵਧੀਆ ਜੀ, ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। 42 ਲੱਖ ਰੁਪਈਆ ਮਾਲਕਾਂ ਵੱਲੋਂ ਘਰ ਦੀ ਜੋ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਜੋ ਰੇਟ ਦੇ ਵਿੱਚ ਮਾਣ ਤਾਣ ਹੈ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ। ਸੋ ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਜੀ, ਤੁਸੀਂ ਸਿੱਧੀ ਗੱਲਬਾਤ ਮਾਲਕਾਂ ਦੇ ਨਾਲ ਕਰ ਸਕਦੇ ਹੋ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਲਗਵਾਉਣਾ ਚਾਹੁੰਦੇ ਹੋ ਜੀ, ਤਾਂ ਸਾਡਾ WhatsApp ਜੋ ਨੰਬਰ ਹੈ ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ ਜੀ। ਤੁਸੀਂ ਸਾਨੂੰ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਤੁਸੀਂ ਸਾਨੂੰ ਘਰ ਦੀ ਪੂਰੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਜੋ ਲਗਾ ਦਾਂਗੇ ਜੀ। ਸੋ ਦੋਸਤੋ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ, ਤਾਂ ਜੋ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਜੀ। ਸੋ ਆਸ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਏਗੀ, ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।